Prime Asia T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਆਨੰਦਪ੍ਰੀਤ ਸਿੰਘ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ prime discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ jatinder pannu ਜੀ ਖਬਰਾਂ ਤੇ ਚਰਚਾ ਕਰਨਗੇ। ਆਓ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰੀਏ। ਪੰਨੂ ਸਾਹਿਬ, ਪ੍ਰੋਗਰਾਮ ਦੇ ਵਿੱਚ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਆਨੰਦਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਪੰਨੂ ਸਾਹਿਬ, ਬੀਜੇਪੀ ਦੀ ਕੇਂਦਰ 'ਚ ਸਰਕਾਰ ਹੈ, ਉਹਨਾਂ ਨੇ ਇੱਕ ਫੈਸਲਾ ਲਿਆ ਸੀਗਾ veer bal diwas ਦਾ। ਪਹਿਲਾਂ ਤਾਂ ਉਸ ਫੈਸਲੇ ਦੇ ਉੱਤੇ ਵੱਖ-ਵੱਖ ਧਿਰਾਂ ਨੇ ਇਤਰਾਜ਼ ਜਿਹੜੇ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਵਿਅਕਤ ਕੀਤੇ ਸੀ, ਸਾਂਝੇ ਕੀਤੇ ਸੀ। ਹੁਣ ਉਹਨਾਂ ਨੇ ਇੱਕ ਤਸਵੀਰ ਸਾਂਝੀ ਕੀਤੀ ਸੀਗੀ ਬੀਜੇਪੀ ਦੇ, ਤੇ ਉਹ ਤਸਵੀਰ ਤੇ ਵੀ ਵਿਵਾਦ ਖੜਾ ਹੋ ਗਿਆ ਜੀ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਆਨੰਦਪ੍ਰੀਤ ਜੀ, ਗੱਲ ਫਿਰ ਮੁੜ ਘੁੜ ਕੇ ਇੱਥੇ ਆ ਜਾਂਦੀ ਹੈ ਪੁਰਾਣੀਆਂ ਅਕਾਲੀ ਬੀਜੇਪੀ ਸਾਂਝਾਂ ਤੇ। ਦੋ ਕੁ ਸਾਲ ਪਹਿਲਾਂ, ਜੇ ਮੈਂ ਭੁੱਲਦਾ ਨਹੀਂ ਸ਼ਾਇਦ ਦੋ ਸਾਲ ਪਹਿਲਾਂ ਦੀ ਗੱਲ ਹੀ ਹੈ, ਜਦੋਂ veer bal diwas ਦਾ ਪਹਿਲੀ ਵਾਰੀ ਸੱਦਾ ਆਇਆ, ਇੱਥੋਂ ਪੰਜਾਬ ਦੇ ਵਿੱਚੋਂ ਅਕਾਲੀ ਲੀਡਰ ਇਹ ਸਾਰੇ ਕਹਿੰਦੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਅਕਾਲ ਤਖਤ ਸਾਹਿਬ ਦੇ ਉਸ ਵਕਤ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਵੀ ਇਹ ਕਹਿੰਦੇ ਸੀ, ਇਹ ਸਾਰੇ ਕਹਿੰਦੇ ਸੀ ਵੀ ਇਹ ਗਲਤ ਕਰ ਰਹੀ ਹੈ ਬੀਜੇਪੀ, ਕੇਂਦਰ ਸਰਕਾਰ ਗਲਤ ਕਰ ਰਹੀ ਹੈ। ਇਹਨਾਂ ਦੇ ਕੁਝ ਪੁਰਾਣੇ ਮਿੱਤਰ ਜਿਹੜੇ ਇਸ ਵੇਲੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਹੇ ਆ, ਦਿੱਲੀ ਦੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਬਕਾ ਪ੍ਰਧਾਨ ਜਿਹੜਾ ਅੱਜ ਭਾਜਪਾ ਵੱਲੋਂ ਮੰਤਰੀ ਹੈ, ਉਹ ਸਾਰੇ ਇਹ ਕਹਿੰਦੇ ਸੀ ਕਿ ਫਲਾਣੇ ਟਾਈਮ ਦੇ ਉੱਤੇ ਇੱਕ ਸਮਾਗਮ ਹੋਇਆ ਜਿੱਥੇ ਅਕਾਲੀ ਲੀਡਰ ਹੋਣ ਵਾਲੇ ਜਿਹੜੇ ਆ ਬਾਦਲ akali dal ਦੇ, ਇਹ ਲੀਡਰਸ਼ਿਪ ਵੀ ਸਾਰੀ ਉੱਥੇ ਸੀ ਤੇ ਵਿਚਾਰ ਉੱਥੇ ਪੇਸ਼ ਹੋਇਆ ਸੀ ਤੇ ਉੱਥੇ ਤੇ ਇਹਨਾਂ ਵਿਰੋਧ ਨਹੀਂ ਉਦੋਂ ਕੀਤਾ ਕਿਉਂਕਿ ਭਾਜਪਾ ਨਾਲ ਸਾਂਝੀ ਸਰਕਾਰ ਸੀ ਕੇਂਦਰ 'ਚ, ਤੇ ਅੱਜ ਇਹ ਵਿਰੋਧ ਕਰਦੇ ਪਏ। ਉਹ ਜਿਹੜੀਆਂ ਉਸ ਵਕਤ ਦੀਆਂ ਤਸਵੀਰਾਂ ਉਹਨਾਂ ਨੇ ਤੇ ਵੀਡੀਓ ਜਾਰੀ ਕੀਤੀਆਂ, ਇਹ ਮੁੜ ਕੇ ਵਿਰੋਧ ਨਹੀਂ ਸੀ ਕਰ ਸਕੇ। ਉਹਨਾਂ ਨੇ ਸਾਰੇ ਭਾਰਤ ਦੇ ਵਿੱਚ ਸਕੂਲਾਂ 'ਚ ਬਕਾਇਦਾ ਸਵੇਰ ਦੇ ਵਕਤ ਉਹ ਦਿਨ ਮਨਾਇਆ। ਦੁਨੀਆ ਭਰ ਦੇ ਵਿੱਚ ਸਾਡੀਆਂ ਅੰਬੈਸੀਆਂ, ਹਾਈ ਕਮਿਸ਼ਨਾਂ ਤੇ ਕੌਂਸਲੇਟਸ ਦੇ ਵਿੱਚ ਵੀ ਉਹ ਦਿਨ ਮਨਾਇਆ ਗਿਆ। ਉਹਨਾਂ ਆਖਿਆ ਜੀ ਸਾਹਿਬਜ਼ਾਦਿਆਂ ਦੀ ਕੁਰਬਾਨੀ ਜਿਹੜੀ ਹੁਣ ਤੱਕ ਤੁਸੀਂ ਉਹਨਾਂ ਦੇ ਜਿਹੜੀ ਇਹ ਮਾਣ ਵਾਲੀ ਅਣਖ ਵਾਲੀ ਜਿਹੜੀ ਇਹ ਗਾਥਾ ਸੀ, ਇਹਨੂੰ ਤੁਸੀਂ ਹਿੰਦੁਸਤਾਨ ਤੱਕ ਸੀਮਤ ਰੱਖਿਆ ਸੀ। ਹਿੰਦੁਸਤਾਨ ਵੀ ਸਾਰੇ 'ਚ ਨਹੀਂ, ਸਿਰਫ ਸਿੱਖਾਂ ਤੱਕ ਸੀਮਤ ਰੱਖਿਆ ਸੀ, ਅਸੀਂ ਦੁਨੀਆ ਤੱਕ ਪਹੁੰਚਾਇਆ। ਇਹਨਾਂ ਦੀਆਂ ਗੱਲਾਂ ਜਵਾਬ ਨਹੀਂ ਸੀ ਦੇ, ਚੁੱਪ ਹਟ ਜਾਂਦੇ ਸੀ। ਫਿਰ ਉਹ ਇੱਕ ਵਾਰੀ ਕਰਕੇ ਹਟ ਕੇ ਗੱਲ ਆਈ ਗਈ ਹੋ ਗਈ।
ਇਹਨਾਂ ਨੇ ਪਿਛਲੇ ਸਾਲ ਲੋਕ ਸਭਾ ਦੀਆਂ ਚੋਣਾਂ 'ਚ ਸਮਝੌਤੇ ਦੀ ਗੱਲ ਚਲਾਈ। ਪਹਿਲਾਂ ਇਹ ਭਾਜਪਾ ਨੂੰ ਪੰਜਾਬ ਦੀਆਂ ਤਿੰਨ ਸੀਟਾਂ ਛੱਡਦੇ ਸੀ, ਫਿਰ ਪਿਛਲੇ ਸਾਲ ਚਾਰ ਦੇਣਾ ਮੰਨੇ। ਭਾਜਪਾ ਪਹਿਲਾਂ ਸੱਤ ਮੰਗਦੀ ਸੀ, ਤੇਰਾਂ ਚੋਂ ਕਿ ਤੁਸੀਂ ਕਮਜ਼ੋਰ ਹੋ ਗਏ, ਸੱਤਾਂ ਚੋਂ ਛਿਆਂ ਤੇ ਆ ਗਈ। ਇਹ ਚਾਰ ਦੇਣਾ ਮੰਨਦੇ ਸੀ, ਪੰਜਾਂ ਤੇ ਲਗਭਗ ਸਹਿਮਤੀ ਸੀ। ਉਦੋਂ ਮੈਂ ਆਪਣੇ ਇਸੇ ਪ੍ਰੋਗਰਾਮ 'ਚ ਆਖਿਆ ਸੀ, ਤੁਸੀਂ ਸਹਿਮਤੀ ਤੇ ਕਰਨ ਲੱਗੇ ਆ, ਕਈ ਮੁੱਦੇ ਇਹੋ ਜਿਹੇ ਆ ਜਿਹੜੇ ਦੋ ਹਜ਼ਾਰ ਇੱਕੀ 'ਚ ਭਾਜਪਾ ਦਾ ਸਾਥ ਛੱਡਣ ਤੋਂ ਬਾਅਦ ਤੁਸੀਂ ਉਭਾਰ ਲਏ। ਉਹਨਾਂ ਮੁੱਦਿਆਂ ਬਾਰੇ ਪਹਿਲਾਂ ਤੈਅ ਕਰੋ ਕੀ ਕਰੋਗੇ। ਉਹਨਾਂ ਮੁੱਦਿਆਂ 'ਚੋਂ ਮੁੱਦਾ ਨੰਬਰ ਇੱਕ ਇਹ ਆ ਕਿ ਉਹ ਕਹਿੰਦੇ ਅਸੀਂ veer bal diwas ਮਨਾਉਣਾ ਤੇ ਤੁਸੀਂ ਕਹਿੰਦੇ ਅਸੀਂ ਮਨਾਉਣ ਨਹੀਂ ਦੇਣਾ। ਤੇ ਜੇ ਤੁਹਾਡਾ ਭਾਵੇਂ ਪੰਜ ਅੱਠ ਸੀਟਾਂ ਤੇ ਸਮਝੌਤਾ ਹੋ ਜੇ ਤੇ ਭਾਵੇਂ ਚਾਰ ਨੌ ਤੇ ਹੋ ਜੇ, ਫਰਜ਼ ਕਰੋ ਤੁਸੀਂ ਜਿੱਤ ਜਾਂਦੇ ਆ, ਅੱਗੇ ਕੇਂਦਰ 'ਚ ਇੱਕ ਮੰਤਰਾਲਾ ਤੁਹਾਨੂੰ ਦੇ ਦਿੰਦੇ ਆ, ਬੀਬੀ ਜੀ ਵਜ਼ੀਰ ਬਣ ਜਾਂਦੇ ਆ, ਉਹ ਫਿਰ ਬਣਾ ਦੇਣਗੇ। ਤੁਸੀਂ ਇਹ ਦੱਸੋ, ਜਦੋਂ ਮੁੜ ਕੇ ਦਸੰਬਰ ਆਇਆ ਤੇ ਦਸੰਬਰ ਦੇ ਆਖਰੀ ਹਫ਼ਤੇ ਉਹ veer bal diwas ਮਨਾਉਣ ਲੱਗੇ, ਤੁਸੀਂ ਉਹਦਾ ਵਿਰੋਧ ਕਰੋਗੇ ਕਿ ਨਹੀਂ ਕਰੋਗੇ? ਇਹਦੇ ਉੱਤੇ ਅਕਾਲੀ ਲੀਡਰ ਚੁੱਪ ਵੱਟ ਗਏ। ਪਿਛਲੇ ਸਾਲ ਇਹ ਮੁੱਦਾ ਮੁੜ ਮੁੜ ਮੈਂ ਉਠਾਇਆ ਸੀ ਕਿ ਪਹਿਲਾਂ ਇਹ ਤਾਂ ਕਲੀਅਰ ਕਰ ਲਓ। ਇਹਦੇ ਤੋਂ ਪਹਿਲਾਂ ਵੀ ਉੱਨੀ ਸੌ ਸਤਾਨਵੇਂ ਵਿੱਚ ਵੀ ਮੁੱਦਾ ਉੱਠਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਦਾ ਦਿਵਸ ਮਨਾਉਣਾ ਸੀ, ਅਕਾਲੀ ਭਾਜਪਾ ਸਰਕਾਰ ਸੀ। ਇਹਨਾਂ ਸਾਰਿਆਂ ਸਟੇਜ ਤੋਂ ਆਖਿਆ ਬਾਬਾ ਬੰਦਾ ਸਿੰਘ ਬਹਾਦਰ, ਉਸੇ ਸਟੇਜ ਤੋਂ ਭਾਜਪਾ ਦੇ ਲੀਡਰ ਨੇ ਆਖਿਆ ਵੀਰ ਬੰਦਾ ਬੈਰਾਗੀ। ਵੀਰ ਉਹ ਕਹਿੰਦੇ ਆ ਜਿਹੜਾ ਬਹਾਦਰੀ ਕਰੇ, ਉਹ ਬੰਦਾ ਬੈਰਾਗੀ ਕਹਿੰਦੇ ਸੀ, ਬੰਦਾ ਸਿੰਘ ਵੀ ਨਹੀਂ ਸੀ ਕਹਿੰਦੇ, ਤੇ ਬਹਾਦਰ ਕਹਿਣਾ ਪਰੇ ਦੀ ਗੱਲ। ਅਸੀਂ ਕਹਿੰਦੇ ਸੀ ਬਾਬਾ ਬੰਦਾ ਸਿੰਘ ਬਹਾਦਰ, ਉਹ ਕਹਿੰਦੇ ਸੀ ਵੀਰ ਬੰਦਾ ਬੈਰਾਗੀ। ਮੈਂ ਉਦੋਂ ਸਵਾਲ ਦੂਰਦਰਸ਼ਨ ਤੇ ਉਠਾਇਆ ਸੀ ਕਿ ਇਹ ਕੱਲ੍ਹ ਨੂੰ ਸਿੱਖਾਂ ਦੇ ਵਿੱਚ ਮੁੱਦਾ ਬਣ ਸਕਦਾ। ਤੁਸੀਂ ਇਹ ਤਾਂ ਪਹਿਲਾਂ ਸਪਸ਼ਟ ਕਰੋ ਕਿ ਬੀਜੇਪੀ ਉਹਨੂੰ ਬੰਦਾ ਸਿੰਘ ਮੰਨਦੀ ਹੈ ਕਿ ਇਹ ਤਾਂ ਬੰਦਾ ਬੈਰਾਗੀ ਮੰਨੀ ਜਾਂਦੀ ਹੈ। ਉਹ ਤੇ ਅੱਜ ਵੀ ਉਹਨੂੰ ਮੰਨਦੇ ਆ। ਹੁਣ ਇਹਨਾਂ ਸਾਰੇ ਮੁੱਦਿਆਂ ਨੂੰ ਛੱਡ ਦਿਓ। ਅੱਜ ਇੱਕ ਨਵੀਂ ਛੇੜ ਛੇੜਤੀ ਭਾਜਪਾ ਨੇ, ਸਕੈਚ ਇਸ ਤਰ੍ਹਾਂ ਦਾ ਪੇਸ਼ ਕਰ ਦਿੱਤਾ ਜਿਹਦੇ ਵਿੱਚ ਦਿਵਸ ਮਨਾਉਣਾ ਸਾਹਿਬਜ਼ਾਦਿਆਂ ਦਾ ਤੇ ਇੱਕ ਬੱਚੇ ਦੀ ਫੋਟੋ ਇਹੋ ਜਿਹੀ ਵਿਖਾਤੀ ਜਿਹਦਾ ਉਹਦੇ ਨਾਲ ਕੋਈ ਸੰਬੰਧ ਨਹੀਂ ਜੁੜਦਾ। ਉਹ ਫੋਟੋ ਇਤਰਾਜ਼ਯੋਗ ਹੈ। ਉਹਦੇ ਉੱਤੇ ਇਤਰਾਜ਼ ਅਕਾਲੀਆਂ ਸਮੇਤ ਬਹੁਤ ਸਾਰੇ ਹੋਰ ਲੋਕਾਂ ਵੀ ਕੀਤਾ, ਆਮ ਆਦਮੀ ਪਾਰਟੀ ਚੋਂ ਵੀ ਹੋਇਆ, ਕਾਂਗਰਸ ਵਿੱਚੋਂ ਵੀ ਹੋਇਆ ਕਿ ਤੁਸੀਂ ਗਲਤ ਕਰਦੇ ਆ। ਪਰ ਜਿਹੜੇ ਭਾਜਪਾ 'ਚ ਬੈਠੇ ਸਿੱਖ ਲੀਡਰ ਆ, ਉਹਨਾਂ ਵਿੱਚੋਂ ਕੁਛ ਦੇ ਬਿਆਨ ਆਏ ਆ, ਨਹੀਂ ਜੀ ਨਹੀਂ, ਤੁਸੀਂ ਭਾਵਨਾ ਨਹੀਂ ਸਮਝ ਸਕੇ। ਭਾਵਨਾ ਤੇ ਅਸੀਂ ਉਦੋਂ ਵੀ ਨਹੀਂ ਸਮਝ ਸਕੇ ਜਦੋਂ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀਰ ਬੰਦਾ ਬੈਰਾਗੀ ਕਹਿੰਦੇ ਸੀ। ਫਿਰ ਤੁਸੀਂ ਆਪਣੀ ਭਾਵਨਾਵਾਂ ਸਮਝਾਓ ਨਾ ਵੀ ਕੀ ਹੈ, ਤੁਸੀਂ ਕਹਿਣਾ ਕੀ ਚਾਹੁੰਦੇ ਆ।
ਉਹ ਇੱਕ ਹਿੰਦੀ ਫਿਲਮ ਦਾ ਡਾਇਲਾਗ ਬੜਾ ਅੱਜ ਕੱਲ੍ਹ ਚਰਚਿਤ ਆ, ਕਹਿਣਾ ਕਿਆ ਚਾਹਤੇ ਹੋ। ਇਹੀ ਗੱਲ ਇਸ ਵੇਲੇ ਪੰਜਾਬ ਦੇ ਲੋਕ ਵੀ ਤੁਹਾਡੇ ਤੋਂ ਪੁੱਛਦੇ, ਤੁਸੀਂ ਆਪਣੀ ਭਾਵਨਾ ਸਮਝਾਓ ਤਾਂ ਸਹੀ ਨਾ, ਕਹਿਣਾ ਕਿਆ ਚਾਹਤੇ ਹੋ। ਇਸ ਵੇਲੇ ਜਦੋਂ ਸਾਰੀ ਦੁਨੀਆ ਭਰ ਦੇ ਸਿੱਖ ਵਿਰਾਗਮਈ ਸਥਿਤੀ 'ਚ ਹੈ, ਇਸ ਹਫ਼ਤੇ 'ਚ ਬਹੁਤ ਸਾਰੇ ਸਿੱਖ ਪਰਿਵਾਰ ਭੁੰਜੇ ਸੌਂਦੇ ਆ ਔਰ ਇਹਨਾਂ ਦਿਨਾਂ ਦੇ ਵਿੱਚ ਕੋਈ ਫੰਕਸ਼ਨ ਨਹੀਂ ਹੁੰਦੇ, ਜਸ਼ਨ ਨਹੀਂ ਹੁੰਦੇ ਸਿੱਖ ਪਰਿਵਾਰਾਂ 'ਚ। ਤੇ ਤੁਸੀਂ ਇਹੋ ਜਿਹੇ ਮੌਕੇ ਦੇ ਉੱਤੇ ਇੱਕ ਨਵਾਂ ਮੁੱਦਾ ਖੜ੍ਹਾ ਕਰਕੇ ਖੜੋਤੇ ਪਾਣੀਆਂ 'ਚ ਇੱਕ ਘਟੀਆ ਕਿਸਮ ਦੀ ਟੀਮ ਸੁੱਟ ਕੇ ਹਲਚਲ ਮਚਾਉਣ ਦੀ ਯਤਨ ਕੀਤਾ, ਇਹ ਤੁਹਾਨੂੰ ਨਹੀਂ ਸੀ ਕਰਨਾ ਚਾਹੀਦਾ। ਇਹਦਾ ਪੰਜਾਬ ਦੇ ਲੋਕਾਂ, ਇਕੱਲੇ ਸਿੱਖਾਂ ਨਹੀਂ, ਸਮੁੱਚੇ ਤੌਰ 'ਤੇ ਪੰਜਾਬ ਦੇ ਲੋਕਾਂ ਨੇ ਬੁਰਾ ਮਨਾਇਆ।
ਜੀ। ਅੱਛਾ ਪੰਨੂ ਸਾਹਿਬ, ਗੱਲ ਆਪਾਂ punjab congress ਦੇ ਸੂਬਾ ਪ੍ਰਧਾਨ ਦੀ ਕਰੀਏ, ਅਮਰਿੰਦਰ ਸਿੰਘ raja warring ਸਾਹਿਬ, ਉਹਨਾਂ ਨੇ ਇੱਕ ਇਲੈਕਸ਼ਨ ਨੂੰ ਦੇਖ ਕੇ ਨਵਾਂ ਫਾਰਮੂਲਾ ਜਿਹੜਾ ਉਹ ਪੇਸ਼ ਕਰਤਾ ਕਿ ਸੱਤਰ ਸੰਤਾਲੀ ਉਹ ਅਸੀਂ ਲਾਗੂ ਕਰਾਂਗੇ। ਇਹ ਫਾਰਮੂਲਾ ਕੀ ਹੈ ਤੇ ਕਾਂਗਰਸ ਪਾਰਟੀ ਦੀ ਇਸ ਵੇਲੇ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੇਰੀ ਕਾਫੀ ਦੇਰ ਤੋਂ ਅਮਰਿੰਦਰ ਸਿੰਘ raja warring ਨਾਲ ਅੱਧੇ ਮਿੰਟ ਦੀ ਗੱਲ, ਹੈਲੋ ਹਾਏ, ਬੈਸਟ ਵਿਸ਼ਿਜ਼ ਤੋਂ ਵੱਧ ਨਹੀਂ। ਉਹਦੇ ਬਿਆਨਾਂ ਦੇ ਉੱਤੇ ਕਈ ਕਿਸਮ ਦੇ ਇਤਰਾਜ਼ ਹੁੰਦੇ ਮੈਂ ਸੁਣਦਾ ਰਿਹਾ। ਉਹਨੇ ਚੋਣਾਂ 'ਚ ਕਈ ਉੱਗੜ ਦੁੱਗੜੇ ਬਿਆਨ ਦਿੱਤੇ ਜਿਹੜੇ ਉਹਨੂੰ ਨਹੀਂ ਸੀ ਦੇਣੇ ਚਾਹੀਦੇ, ਪਰ ਜਿੰਨੀ ਗਲਤੀ ਕਰ ਗਿਆ ਉਹ ਉਨੀ ਤੇਜ਼ੀ ਨਾਲ ਉਹਨੇ ਉਹਦੀ ਮੁਆਫੀ ਵੀ ਮੰਗ ਕੇ ਆਪਣੇ ਆਪ ਨੂੰ ਕਰੈਕਟ ਕਰਨ ਦਾ ਯਤਨ ਕੀਤਾ ਕਿ ਹੋ ਗਿਆ ਤੇ ਹੋ ਗਿਆ। ਬਾਅਦ ਵਿੱਚ ਪਤਾ ਲੱਗਾ ਕਿ ਉਹਦੇ ਖਿਲਾਫ ਇਹੋ ਜਿਹੀਆਂ ਗੱਲਾਂ ਨੂੰ ਮੁੱਦਾ ਉਹਨਾਂ ਅਕਾਲੀਆਂ ਨੇ, ਆਮ ਆਦਮੀ ਪਾਰਟੀ ਨੇ, ਦੂਸਰਿਆਂ ਨੇ ਨਹੀਂ ਬਣਾਇਆ, ਜਿੰਨਾ ਪਾਰਟੀ ਦੇ ਅੰਦਰ ਅਮਰਿੰਦਰ ਸਿੰਘ raja warring ਦੇ ਵਿਰੋਧੀਆਂ ਨੇ ਬਣਾਇਆ। ਉਹ ਅੰਦਰੇ ਅੰਦਰ ਇਹੋ ਜਿਹਾ ਪ੍ਰਚਾਰ ਕਰਦੇ ਸੀ ਜਿਹੜਾ ਪ੍ਰਚਾਰ ਬਾਹਰ ਮੀਡੀਆ 'ਚ ਆਉਂਦਾ ਸੀ ਤੇ ਪਤਾ ਲੱਗਦਾ ਸੀ raja warring ਜਿਹੜਾ ਉਹਨੂੰ ਨੁਕਰੇ ਲਾਉਣ ਦਾ, ਖੂੰਜੇ ਲਾਉਣ ਦਾ, ਕਾਰਨਰ ਕਰਨ ਦਾ ਇੱਕ ਵੱਡਾ ਯਤਨ ਹੋ ਰਿਹਾ, ਜਿਹ 'ਚ ਪਾਰਟੀ ਦੇ ਕਈ ਵੱਡੇ ਲੀਡਰ ਸ਼ਾਮਲ ਆ ਪੰਜਾਬ ਦੇ। ਮੈਂ ਉਹਨਾਂ ਦਿਨਾਂ 'ਚ ਇੱਕ ਵਾਰੀ ਆਖਿਆ ਸੀ, ਇਹਨੂੰ raja warring ਨੂੰ ਚਾਹੀਦਾ ਅਸਤੀਫਾ ਦੇ ਕੇ ਆਖੇ ਆਹ ਲਓ ਮੈਂ ਪਾਸੇ ਆ, ਬਣਾ ਲਓ ਜਿਹਨੂੰ ਬਣਾਉਣਾ। ਢਾਈ ਦਿਨ ਪਾਰਟੀ ਨਹੀਂ ਚੱਲਣੀ ਜਿਹਨੂੰ ਪ੍ਰਧਾਨ ਬਣਾਉਣਗੇ। ਜੇ ਉਹ ਫਿਰ ਸਿੱਧੂ ਵਾਂਗ ਚਾਰ ਦਿਨ ਚੱਲ ਕੇ ਤੜਿੰਗ ਹੋ ਗਿਆ, ਪਾਸੇ ਕਰਤਾ, ਫਿਰ ਕਰੋਗੇ। ਹੁਣ ਤੱਕ ਇੱਥੇ ਕੀ ਹੋਇਆ? ਆਜ਼ਾਦੀ ਤੋਂ ਬਾਅਦ ਕਾਂਗਰਸ ਪਾਰਟੀ ਨੇ ਇੱਦਾਂ ਦੇ ਕਈ ਤਮਾਸ਼ੇ ਕੀਤੇ। ਕਿੰਨੇ ਕੁ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਇੱਕ ਗੋਪੀ ਚੰਦ ਭਾਰਗਵ ਮੁੱਖ ਮੰਤਰੀ ਹੁੰਦਾ ਸੀ। ਆਜ਼ਾਦ ਦੇਸ਼ ਵਿੱਚ ਉਹਨੇ ਇੱਕ ਵਾਰ ਵੀ ਚੋਣ ਨਹੀਂ ਜਿੱਤੀ, ਪਰ ਤਿੰਨ ਵਾਰ ਮੁੱਖ ਮੰਤਰੀ ਬਣ ਗਿਆ ਬਗੈਰ ਚੋਣ ਜਿੱਤੇ ਤੋਂ। ਕਿਉਂ ਬਣ ਗਿਆ? ਕਿਉਂਕਿ ਚੋਣ ਜਿੱਤੇ ਬਗੈਰ ਕੋਈ ਬੰਦਾ ਛੇ ਮਹੀਨੇ ਰਹਿ ਸਕਦਾ। ਉਹਨੂੰ ਆਜ਼ਾਦ ਦੇਸ਼ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਗਿਆ। ਥੋੜ੍ਹੇ ਚਿਰ ਬਾਅਦ ਭੀਮ ਸੈਨ ਸੱਚਰ ਤੇ ਪ੍ਰਤਾਪ ਸਿੰਘ ਕੈਰੋਂ ਰਲ ਕੇ ਉਹਦੇ ਖਿਲਾਫ ਮਤਾ ਪੇਸ਼ ਕਰਤਾ, ਮਤਾ ਪਾਸ ਹੋ ਗਿਆ, ਲੱਥ ਗਿਆ। ਜਿਹਨੂੰ ਬਣਾਇਆ ਉਹ ਸਾਲ ਨਾ ਚੱਲਿਆ, ਬਾਕੀਆਂ ਚੋਂ ਕਿਸੇ ਦਾ ਸਹਿਮਤੀ ਨਹੀਂ ਹੁੰਦੀ। ਫਿਰ ਕਹਿੰਦੇ ਗੋਪੀ ਚੰਦ ਭਾਰਗਵ ਨੂੰ ਲਿਆਓ, ਉਹਨੂੰ ਘਰੋਂ ਸੱਦ ਕੇ ਲਿਆ ਕੇ ਫਿਰ ਮੁੱਖ ਮੰਤਰੀ ਬਣਾ ਦਿੱਤਾ, ਫਿਰ ਉਹਦੇ ਖਿਲਾਫ ਮਤਾ ਪਾਸ ਕਰਤਾ, ਫਿਰ ਲਾਤਾ। ਚਾਰ ਪੰਜ ਸਾਲਾਂ ਬਾਅਦ ਫਿਰ ਇਹੋ ਡਿੱਕਾ ਪੈ ਗਿਆ, ਹੁਣ ਕਿਹਨੂੰ ਬਣਾਈਏ? ਕਹਿੰਦੇ ਉਹਨੂੰ ਲੈ ਆਓ ਘਰੋਂ। ਤਿੰਨ ਵਾਰੀ ਉਹਨੂੰ ਮੁੱਖ ਮੰਤਰੀ ਬਣਾਇਆ ਬਗੈਰ ਐਮ ਐਲ ਏ ਹੁੰਦਿਆਂ ਤੋਂ।
ਇਹ ਇੱਥੇ ਪੰਜਾਬ ਦੀ ਕਾਂਗਰਸ ਦਾ ਰਿਵਾਜ ਪਿਆ, ਇੱਕ ਜਣਾ ਪ੍ਰਧਾਨ ਬਣਦਾ ਤੇ ਪੰਜ ਜਣੇ ਉਹਦੀ ਕੁਰਸੀ ਦੇ ਪਾਵੇ ਵੱਢਣ ਤੁਰਦੇ ਆ। ਹੁਣ ਅਮਰਿੰਦਰ ਸਿੰਘ raja warring ਨੇ ਕਹਿ ਦਿੱਤਾ ਕਿ ਪਾਰਟੀ 'ਚ ਇੱਕ ਫਾਰਮੂਲਾ ਤੈਅ ਹੋ ਗਿਆ, ਸੰਤਾਲੀ ਪੁਰਾਣੇ ਹੋਣਗੇ, ਸੱਤਰ ਅਸੀਂ ਨਵੇਂ ਬੰਦੇ ਪੇਸ਼ ਕਰਨੇ ਆ। ਅੱਜ ਇਹ ਲੰਬੀ ਚੌੜੀ ਇੰਟਰਵਿਊ ਇੱਕ ਹਿੰਦੀ ਦੇ ਅਖਬਾਰ 'ਚ ਛਪੀ ਆ, ਤੁਸੀਂ ਭਲਕ ਤੱਕ ਵੇਖਿਓ ਰਿਐਕਸ਼ਨ ਕੀ ਆਉਂਦੇ, ਪ੍ਰਤੀਕਰਮ ਕੀ ਆਉਂਦੇ।
ਜੀ ਅੱਛਾ ਪੰਨੂ ਸਾਹਿਬ, ਅੱਗੇ ਵਧਦੇ ਹਾਂ, ਗੱਲ ਆਪਾਂ ਐਸ I R ਦੀ ਕਰਦੇ ਹਾਂ। ਪੂਰੇ ਦੇਸ਼ ਦੇ ਵਿੱਚ ਹੀ ਕਰਾਉਣੀ ਹੈ ਚੋਣ ਕਮਿਸ਼ਨ ਨੇ, ਤੇ ਮੱਧ ਪ੍ਰਦੇਸ਼ ਦੇ ਵਿੱਚ ਅੰਕੜੇ ਆਏ ਨੇ ਕਿ ਬਤਾਲੀ ਲੱਖ ਦੇ ਕਰੀਬ ਜਿਹੜੇ ਵੋਟਰਾਂ ਦੇ ਉਹ ਨਾਂ ਕੱਟੇ ਗਏ ਨੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਪਿਛਲੇ ਹਫਤੇ ਇੱਕ ਪ੍ਰੋਗਰਾਮ 'ਚ ਆਖਿਆ ਸੀ ਕਿ ਇੰਟਰਵਿਊ ਕਰਨ ਗਏ ਮੁੰਡੇ ਨੂੰ ਆਖਿਆ ਸੀ, ਕਾਕਾ ਤੂੰ ਤੁਰਿਆ ਜਾਂਦਾ ਹੋਵੇਂ ਇਕੱਲਾ ਹੀ, ਸਾਹਮਣੇ ਸ਼ੇਰ ਆਏ ਤੇ ਤੂੰ ਕੀ ਕਰੇਂਗਾ? ਤੇ ਉਹਨੇ ਆਖਿਆ ਮੈਂ ਕੀ ਕਰਨਾ ਜੀ, ਜੋ ਉਹਨੇ ਕਰਨਾ ਕਰ ਹੀ ਲੈਣਾ। ਇਸ ਵੇਲੇ ਤੁਸੀਂ ਸਮਝ ਲਓ ਕਿ ਮੋਦੀ ਸਾਹਿਬ ਦੀ ਟੀਮ ਤੇ ਭਾਰਤ ਇਕੱਲਾ, ਕਿਹੜੇ ਕਿਹੜੇ ਸੂਬੇ 'ਚ ਐਸ I R ਦੇ ਰਾਹੀਂ ਇਹਨਾਂ ਕੀ ਕਰਨਾ ਕੋਈ ਪੁੱਛਣ ਵਾਲਾ ਨਹੀਂ। ਚੋਣ ਕਮਿਸ਼ਨ ਨੂੰ ਅੱਗੇ ਲਾ ਕੇ ਕਰਾ ਰਿਹਾ। ਇੱਥੋਂ ਤੱਕ ਗੱਲਾਂ ਆਉਂਦੀਆਂ ਨੇ ਕਿ ਕਿੰਨਾ ਕਿੰਨਾ ਦੇ ਨਾਂ ਕੱਟਣੇ ਆ, ਜਿੰਨਾ ਪ੍ਰੋਪਰ ਨੋਟਿਸ ਚਾਹੀਦਾ ਨੋਟਿਸ ਨਹੀਂ ਆ ਰਿਹਾ। ਇਹ ਲਿਸਟਾਂ ਬਣੀਆਂ ਬਣਾਈਆਂ, ਫਾਰਮ ਵੀ ਪਿੱਛੋਂ ਭਰੇ ਆਉਂਦੇ, ਇਹਨਾਂ ਸਿਰਫ ਮਾੜੀ ਮੋਟੀ ਪੁਣ ਛਾਣ ਕਰਕੇ ਕਾਰਵਾਈ ਕਰਕੇ ਤੇ ਨਾਂ ਹੀ ਕੱਟਣੇ ਆ। ਕਿਸੇ ਸਟੇਟ ਦੇ ਵਿੱਚ ਚਾਲੀ ਲੱਖ ਕੱਟੇ ਜਾਂਦੇ, ਕਿਸੇ 'ਚ ਅਠਵੰਜਾ ਲੱਖ, ਕਿਸੇ ਸੂਬੇ ਦੇ ਵਿੱਚ ਵੀਹ ਲੱਖ, ਕਿਸੇ 'ਚ ਤੀਹ ਲੱਖ, ਔਰ ਹਰ ਵਾਰੀ ਰੌਲਾ ਪੈ ਰਿਹਾ ਕਿ ਗਲਤ ਢੰਗ ਨਾਲ ਕੱਟੇ ਜਾ ਰਹੇ। ਬਿਹਾਰ ਦੀਆਂ ਚੋਣਾਂ ਤੋਂ ਪਹਿਲਾਂ ਇਹ ਕਹਿ ਕੇ ਸ਼ੁਰੂ ਕੀਤਾ ਗਿਆ special intensive review S I R ਕਿ ਭਾਰਤ ਵਿੱਚ ਵਿਦੇਸ਼ੀ ਘੁਸਪੈਠੀਏ ਬਹੁਤ ਹੈ ਤੇ ਅਸੀਂ ਉਹਨਾਂ ਦੀਆਂ ਵੋਟਾਂ ਨਹੀਂ ਰਹਿਣ ਦੇਣੀਆਂ। ਇਹ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੱਲ੍ਹ ਵੀ ਅਸਾਮ 'ਚ ਕਹਿ ਦਿੱਤੀ। ਕਾਂਗਰਸ ਤਾਂ ਘੁਸਪੈਠੀਏ ਵਸਾਉਂਦੀ ਰਹੀ, ਹੁਣ ਹੋਰ ਘੁਸਪੈਠੀਏ ਲਿਆਉਣਾ ਚਾਹੁੰਦੀ ਆ, ਅਸੀਂ ਤਾਂ ਐਸ I R ਕਰਾ ਰਹੇ ਹਾਂ। ਹੁਣ ਇਹ ਤਾਂ ਸਿਆਸੀ ਲੀਡਰ ਕਹਿਣਗੇ, ਚੋਣ ਕਮਿਸ਼ਨ ਤੇ ਸਿਆਸੀ ਨਹੀਂ ਹੁੰਦਾ, ਗੈਰ ਸਿਆਸੀ ਆ। ਮੁੱਖ ਚੋਣ ਕਮਿਸ਼ਨਰ ਨੇ ਵੀ ਬਿਹਾਰ 'ਚ ਕਹਿ ਦਿੱਤਾ, ਹੋਰ ਜੋ ਮਰਜ਼ੀ ਹੋਏ, ਹਮਨੇ ਕਿਸੇ ਘੁਸਪੈਠੀਏ ਕੋ ਯਹਾਂ ਵੋਟਰ ਨਹੀਂ ਬਣਨੇ ਦੇਣਾ। ਤੇ ਜਦੋਂ ਸਾਰਾ ਐਸ I R ਹੋ ਗਿਆ ਤੇ ਇੰਟਰਵਿਊ 'ਚ ਪੁੱਛਿਆ ਗਿਆ ਕਿ ਇੰਨੇ ਲੱਖ ਤੁਸੀਂ ਨਾਂ ਕੱਟਤੇ ਆ, ਇਹਨਾਂ ਦੇ ਵਿੱਚ ਘੁਸਪੈਠੀਏ ਕਿੰਨੇ ਸੀ, ਬੰਗਲਾਦੇਸ਼ੀ ਜਾਂ ਕੋਈ ਹੋਰ ਨਿਕਲਿਆ ਵਿਦੇਸ਼ੀ ਜਿਨ੍ਹਾਂ ਦੀ ਵੋਟ ਇੱਥੇ ਬਣੀ ਹੋਵੇ? ਤੇ ਮੁੱਖ ਚੋਣ ਕਮਿਸ਼ਨਰ ਉੱਠ ਕੇ ਕਹਿੰਦਾ ਮੇਰੀ ਫਲਾਈਟ ਦਾ ਟਾਈਮ ਹੋ ਗਿਆ। ਇੰਨੇ ਸੂਬਿਆਂ 'ਚ ਇਹਨਾਂ ਨੇ ਐਸ I R ਕਰਾ ਲਈ, ਅੱਜ ਤੱਕ ਇੱਕ ਵੀ ਵਿਦੇਸ਼ੀ ਘੁਸਪੈਠੀਆ ਨਿਕਲਿਆ ਜਿਹਦਾ ਨਾਂ ਇਸ ਕਰਕੇ ਕੱਟਿਆ ਵੀ ਭਾਰਤੀ ਨਹੀਂ ਹੈ ਵਿਦੇਸ਼ੀ, ਅਜੇ ਤੱਕ ਦੱਸਦੇ ਨਹੀਂ। ਇਹ ਸਾਰਾ ਕੁਝ ਹਾਸੇ ਹੋਏ ਨਾ, ਪਤਾ ਨਹੀਂ ਇਹਨਾਂ ਕੀ ਕਰਨਾ।
ਪੰਨੂ ਸਾਹਿਬ, ਬਸਾੜਾ ਕੇਸ ਦੀ ਗੱਲ ਕਰਦੇ ਹਾਂ, ਇੱਕ ਤਾਂ ਬਸਾੜਾ ਕੇਸ ਬਾਰੇ ਦੱਸਿਓ ਤੇ ਦੂਸਰਾ ਯੂਪੀ ਦੀ ਸਰਕਾਰ ਡਿਸਟ੍ਰਿਕਟ ਕੋਰਟ ਦੇ ਵਿੱਚ ਗਈ ਸੀ ਅਰਜ਼ੀ ਲੈ ਕੇ, ਤੇ ਉਹਨਾਂ ਦੀ ਅਰਜ਼ੀ ਰੱਦ ਕਿਉਂ ਕਰਤੀ?
ਨਵਪ੍ਰੀਤ ਜੀ, ਜਦੋਂ ਨਰਿੰਦਰ ਮੋਦੀ ਸਰਕਾਰ ਦੋ ਹਜ਼ਾਰ ਚੌਦਾਂ 'ਚ ਬਣੀ, ਉਹਦੇ ਤੋਂ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਦਿੱਲੀ ਤੋਂ ਸੱਠ ਸੱਤਰ ਕਿਲੋਮੀਟਰ ਦੂਰ ਉੱਤਰ ਪ੍ਰਦੇਸ਼ ਦੇ ਦਾਦਰੀ ਇਲਾਕੇ ਦੇ ਵਿੱਚ ਇੱਕ ਪਿੰਡ ਆ ਬਿਸਾੜਾ, ਉੱਥੇ ਅਖਲਾਕ ਖਾਨ ਨਾਂ ਦਾ ਮੁਸਲਮਾਨ ਸੀ। ਮੰਦਰ 'ਚੋਂ ਅਨਾਉਂਸਮੈਂਟ ਕੀਤੀ ਗਈ ਕਿ ਇਹਦੇ ਘਰ 'ਚ ਗਾਂ ਦਾ ਵੱਛਾ ਮਾਰਿਆ ਗਿਆ ਤੇ ਉਹਦਾ ਮਾਸ ਹੈ ਉੱਥੇ। ਭੀੜ ਨੇ ਜਾ ਕੇ ਘਰ ਘੇਰ ਲਿਆ, ਉਹਨੂੰ ਢਾਹ ਕੇ ਉਹਦੇ ਸਿਰ 'ਚ ਇੱਟਾਂ ਮਾਰ-ਮਾਰ ਕੇ ਉਹਨੂੰ ਮਾਰ ਦਿੱਤਾ ਗਿਆ। ਨਲਕਾ ਉੱਥੇ ਲੱਗਾ ਸੀ, ਨਲਕਾ ਪੁੱਟ ਕੇ ਉਹਦੀ ਹੱਥੀ ਨਾਲ ਵੀ ਕੁੱਟਿਆ ਗਿਆ, ਉਹਦੇ ਪੁੱਤਰ ਨੂੰ ਵੀ ਕੁੱਟਿਆ ਗਿਆ। ਪੁੱਤਰ ਜ਼ਖਮੀ ਹੋ ਕੇ ਬਚ ਗਿਆ, ਦੂਜਾ ਪੁੱਤਰ ਫੌਜ ਵਿੱਚ। ਇਹ ਉਸ ਵਕਤ ਦੇ ਇੱਕ ਕੇਂਦਰੀ ਮੰਤਰੀ ਦਾ ਆਪਣਾ ਚੋਣ ਹਲਕਾ ਸੀ। ਦੋ ਦਿਨ ਬਾਅਦ ਕੇਂਦਰੀ ਮੰਤਰੀ ਉਸ ਪਿੰਡ 'ਚ ਆਇਆ, ਪੀੜਤ ਪਰਿਵਾਰ ਨੂੰ ਨਹੀਂ ਮਿਲਿਆ। ਮੰਦਰ ਵਿੱਚ ਜਾ ਕੇ ਭੀੜ ਇਕੱਠੀ ਕਰਕੇ ਆਖਿਆ ਕਿ ਸਿੱਧਾ ਸੰਦੇਸ਼ ਹੈ ਬਾਕੀਆਂ ਨੂੰ ਵੀ, ਜਿਹੜਾ ਗਾਂ ਦਾ ਮਾਸ ਖਾਵੇਗਾ ਉਹਦੇ ਨਾਲ ਇਹੋ ਕੁਝ ਕੀਤਾ ਜਾਵੇਗਾ। ਸਿੱਧੇ ਲਫ਼ਜ਼ਾਂ 'ਚ ਨਹੀਂ ਕਿਹਾ, ਬੁਲਾਵਾ ਪਾ ਕੇ ਕਹਿ ਦਿੱਤਾ, ਪਰ ਮੰਦਰ 'ਚ ਗਿਆ ਪੀੜਤ ਪਰਿਵਾਰ ਨੂੰ ਨਹੀਂ ਮਿਲਿਆ। ਇਹ ਵੀ ਨਹੀਂ ਉਹਨੇ ਆਖਿਆ ਕਿ ਇਨਸਾਫ ਯਕੀਨੀ ਬਣਾਵਾਂਗੇ, ਕੁਝ ਵੀ ਨਹੀਂ। ਸਵਾਲ ਇਹ ਖੜ੍ਹਾ ਹੋ ਗਿਆ ਕਿ ਇਹ ਕਿੱਦਾਂ ਪਤਾ ਲੱਗੇ ਕਿ ਉਹਦੇ ਘਰ ਮਾਸ ਗਾਂ ਦਾ ਸੀ, ਹੋਰ ਵੀ ਹੋ ਸਕਦਾ। ਕੀ ਇਹ ਕਿਸੇ ਹੈਲਥ ਡਿਪਾਰਟਮੈਂਟ ਵਾਲਿਆਂ ਨੇ ਛਾਪਾ ਮਾਰਿਆ, ਕਿਸੇ ਲੈਬ 'ਚੋਂ ਟੈਸਟ ਹੋਇਆ? ਨਹੀਂ। ਬਾਅਦ 'ਚ ਟੈਸਟ ਰਿਪੋਰਟ ਆਈ ਤੇ ਉਹਦੇ ਫਰਿੱਜ 'ਚੋਂ ਜਿਹੜਾ ਮਾਸ ਮਿਲਿਆ ਸੀ ਉਹ ਬੱਕਰੇ ਦਾ ਮਿਲਿਆ, ਉਹ ਸਾਬਤ ਹੋ ਗਿਆ, ਬੰਦਾ ਇਹ ਮਾਰ ਚੁੱਕੇ ਸੀ। ਫਿਰ ਦੋਸ਼ੀਆਂ ਦੇ ਖਿਲਾਫ ਕੇਸ ਬਣਾ ਦਿੱਤਾ, ਜਿਹੜੇ ਇੰਸਪੈਕਟਰ ਨੇ ਬਣਾਇਆ ਸੀ ਉਹਦੀ ਇੱਥੋਂ ਟਰਾਂਸਫਰ ਹੋ ਗਈ ਕਿਸੇ ਦੂਜੀ ਥਾਂ। ਜਿੱਥੇ ਗਿਆ ਉੱਥੇ ਪੁਲਿਸ ਨਾਲ ਮੁਕਾਬਲੇ 'ਚੋਂ ਮਾਰਿਆ ਮੁਰਿਆ ਗਿਆ ਤੇ ਉਹਦੇ 'ਚ ਵੀ ਚਰਚਿਤ ਸੀ ਵੀ ਮਾਰਿਆ ਗਿਆ ਕਿ ਮਰਵਾਇਆ ਗਿਆ, ਬੜੀ ਕਿਸਮ ਦੀਆਂ ਗੱਲਾਂ ਸੀ। ਜਿਹੜੇ ਦੋਸ਼ੀ ਪੇਸ਼ ਹੋ ਗਏ, ਦੋ ਹਜ਼ਾਰ ਚੌਦਾਂ ਦਾ ਕੇਸ ਹੈ, ਗਿਆਰਾਂ ਸਾਲ ਤੋਂ ਉੱਤੇ ਹੋ ਗਏ ਮੁਕੱਦਮਾ ਚੱਲਦੇ ਨੂੰ। ਹੁਣ ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਅਦਾਲਤ ਵਿੱਚ ਅਰਜ਼ੀ ਦੇ ਦਿੱਤੀ ਹੈ ਕਿ ਕੇਸ ਵਿੱਚ ਕੱਖ ਨਹੀਂ, ਇਹ ਕੇਸ ਸਾਬਤ ਨਹੀਂ ਹੁੰਦਾ, ਅਸੀਂ ਕੇਸ ਵਾਪਸ ਲੈਣਾ ਚਾਹੁੰਦੇ ਹਾਂ। ਜਦੋਂ ਉਹਨਾਂ ਆਖਿਆ ਅਸੀਂ ਕੇਸ ਵਾਪਸ ਲੈਣਾ ਚਾਹੁੰਦੇ ਹਾਂ, ਇਹਦੇ ਉੱਤੇ ਰੌਲਾ ਪੈ ਗਿਆ। ਅਦਾਲਤ ਨੇ ਆਖਿਆ ਕਿ ਕੇਸ ਵਾਪਸ ਨਹੀਂ ਲਿਆ ਜਾ ਸਕਦਾ। ਇਸ ਕਰਕੇ ਨਹੀਂ ਲਿਆ ਜਾ ਸਕਦਾ ਕਿ ਕੇਸ ਦੇ ਵਿੱਚ ਜ਼ਰੂਰਤ ਜੋਗੇ ਸਬੂਤ ਮੌਜੂਦ ਆ। ਇੰਨੇ ਸਬੂਤਾਂ ਦੇ ਹੁੰਦਿਆਂ ਕਿਸੇ ਵੀ ਹਾਲਤ ਵਿੱਚ ਇਹ ਕੇਸ ਵਾਪਸ ਲੈਣ ਦੀ ਜਾਂ ਕੇਸ ਰੱਦ ਕਰਨ ਦੀ ਅਰਜ਼ੀ ਉੱਤਰ ਪ੍ਰਦੇਸ਼ ਸਰਕਾਰ ਦੀ ਨਹੀਂ ਮੰਨੀ ਜਾ ਸਕਦੀ।
ਇਹਦਾ ਮਤਲਬ ਸਾਫ਼ ਹੈ ਕਿ ਸਰਕਾਰ ਉਹ ਜਿਹੜੇ ਦੋਸ਼ੀ ਜਿਨ੍ਹਾਂ ਨੇ ਇੱਕ ਮੁਸਲਮਾਨ ਨੂੰ ਝੂਠਾ ਦੋਸ਼ ਲਾ ਕੇ ਕੁੱਟ-ਕੁੱਟ ਕੇ ਮਾਰਤਾ, ਉਹਨਾਂ ਨੂੰ ਬਚਾਉਣਾ ਚਾਹੁੰਦੀ ਹੈ। ਤੇ ਅਦਾਲਤ ਨੇ ਆਖਿਆ ਸਬੂਤ ਤੇ ਸਾਰੇ ਮੌਜੂਦ ਹੈ, ਤੇ ਕੇਸ ਕਿੱਦਾਂ ਰੱਦ ਕਰਦੀ ਹੈ? ਅਦਾਲਤ ਨੇ ਨਹੀਂ ਸੁਣੀ, ਹੁਣ ਮਾਮਲਾ ਹਾਈ ਕੋਰਟ ਵਿੱਚ ਵੀ ਜਾ ਸਕਦਾ।
ਜੀ।
ਲਮਕ ਗਿਆ ਇੱਕ ਵਾਰੀ, ਪਰ ਜਿਹੜਾ ਤਰੀਕਾ ਉੱਥੋਂ ਦੀ ਸਰਕਾਰ ਨੇ ਅਪਣਾਇਆ, ਕੱਲ੍ਹ ਨੂੰ ਕੇਸ ਦੀ ਪੈਰਵੀ ਤੇ ਉਸ ਸਰਕਾਰ ਨੇ ਆਪਣੇ ਵਕੀਲਾਂ ਰਾਹੀਂ ਕਰਨੀ ਹੈ ਨਾ। ਤੇ ਜੇ ਹੁਣ ਸਰਕਾਰ ਕੇਸ ਵਾਪਸ ਲੈਣਾ ਚਾਹੁੰਦੀ, ਅਦਾਲਤ ਨੇ ਲੈਣ ਨਹੀਂ ਦਿੱਤਾ, ਤੇ ਕੱਲ੍ਹ ਨੂੰ ਆਪਣੇ ਵਕੀਲਾਂ ਨੂੰ ਵੀ ਕਹਿ ਸਕਦੀ ਨਰਮੀ ਰੱਖਿਓ, ਆਪਾਂ ਬੰਦਿਆਂ ਨੂੰ ਸਜ਼ਾ ਨਹੀਂ ਕਰਾਉਣੀ। ਇਹਦਾ ਮਤਲਬ ਸਾਫ਼ ਹੈ ਕਿ ਉਹਨਾਂ ਦੋਸ਼ੀਆਂ ਨੂੰ ਛਡਾਉਣ ਦਾ, ਬਚਾਉਣ ਦਾ ਪੂਰਾ ਪ੍ਰਬੰਧ ਸਰਕਾਰ ਕਰੀ ਬੈਠੀ, ਮਨ ਬਣਾਈ ਬੈਠੀ।
ਜੀ। ਅੱਛਾ ਪੰਨੂ ਸਾਹਿਬ, ਅੱਗੇ ਆਪਾਂ ਗੱਲ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਕਰਦੇ ਹਾਂ। ਮੋਹਾਲੀ ਦੀ ਅਦਾਲਤ ਦੇ ਵਿੱਚ ਉਹਨਾਂ ਦੇ ਕੇਸ ਦੇ ਮੁਤੱਲਕ ਸੁਣਵਾਈ ਹੋਈ ਹੈ, ਉੱਥੇ ਕੀ ਕੁਝ ਹੋਇਆ ਉਹ ਵੀ ਦੱਸਿਓ ਜੀ।
ਬਿਕਰਮ ਸਿੰਘ ਮਜੀਠੀਆ ਦਾ ਕੇਸ ਜਿਹੜਾ ਉਹ ਕਾਫੀ ਉਲਝਿਆ ਕੇਸ, ਪਰ ਇੱਕ ਗੱਲ ਬੜੀ ਸਾਫ਼ ਹੈ ਕਿ ਜਿਹੜੇ ਪਾਸੇ ਨੂੰ ਇਹ ਕੇਸ ਜਾ ਰਿਹਾ, ਉਹ ਬੜਾ ਆਪਣੇ ਗ੍ਰਿਫਤਾਰੀ ਵੇਲੇ ਇਸ ਗੱਲ ਦਾ ਰੌਲਾ ਪਾਉਂਦਾ ਸੀ, ਉਹ ਪਾਉਣ ਦਾ ਹੱਕ ਸੀ।
ਜੀ।
ਉਹ ਕਹਿੰਦਾ ਸੀ ਕਿ ਕੇਸ ਤਾਂ ਸਾਰਾ ਸੁਪਰੀਮ ਕੋਰਟ 'ਚ ਖਾਰਜ ਹੋ ਚੁੱਕਾ, ਹੁਣ ਪੰਜਾਬ ਸਰਕਾਰ ਬਦਲਾ ਲਊ ਕਾਰਵਾਈ ਕਰਕੇ ਮੈਨੂੰ ਬਦੋ ਬਦੀ ਇਸ ਕੇਸ ਵਿੱਚ ਫਸਾਉਣਾ ਚਾਹੁੰਦੀ ਹੈ।
ਜੀ।
ਇਹ ਗੱਲ ਬਾਅਦ ਵਿੱਚ ਸਾਹਮਣੇ ਆ ਗਈ ਕਿ ਸੁਪਰੀਮ ਕੋਰਟ ਨੇ ਕੇਸ ਉਹਦਾ ਜਿਹੜਾ ਖਾਰਜ ਕੀਤਾ ਸੀ, ਜਿੱਥੋਂ ਉਹਦਾ ਬਚਾਅ ਹੋਇਆ ਸੀ, ਉਹ ਮਾਮਲਾ ਨਸ਼ੀਲੇ ਪਦਾਰਥਾਂ ਵਾਲਾ ਸੀ। ਇਹ ਮਾਮਲਾ ਨਸ਼ੀਲੇ ਪਦਾਰਥਾਂ ਵਾਲਾ ਨਹੀਂ, ਇਹ ਬੇਹਿਸਾਬੀ ਜਾਇਦਾਦ ਦਾ ਮਾਮਲਾ ਸੀ। ਇਹਦਾ ਤੇ ਉਹਦਾ ਆਪਸ ਵਿੱਚ ਸੰਬੰਧ ਨਹੀਂ ਸੀ ਜੁੜਦਾ, ਪਰ ਅੱਗੋਂ ਸੰਬੰਧ ਜੁੜ ਸਕਦਾ ਜਦੋਂ ਬੇਹਿਸਾਬੀ ਦੌਲਤ ਇਹ ਪੁੱਛਿਆ ਜਾਵੇ ਕਿ ਇੱਕ ਸੌ ਇਕਾਹਠ ਕਰੋੜ ਰੁਪਏ ਕੈਸ਼ ਆਇਆ, ਕਿੱਥੋਂ ਆਇਆ? ਇਹਨਾਂ ਦਾ ਜਵਾਬ ਇਹ ਹੈ ਜੀ ਸਾਡੇ ਸ਼ਰਾਬ ਦੇ ਠੇਕੇ ਚੱਲਦੇ ਆ, ਇਹਨਾਂ ਠੇਕਿਆਂ ਦੀ ਕਮਾਈ ਸੀ, ਕਲੈਕਸ਼ਨ ਸੀ। ਸਵਾਲ ਇਹ ਨਿਕਲਣਾ ਕਿ ਜੇ ਸ਼ਰਾਬ ਦੇ ਠੇਕਿਆਂ ਤੋਂ ਇੱਕ ਸੌ ਇਕਾਹਠ ਕਰੋੜ ਦੀ ਕਮਾਈ ਹੋਵੇ, ਮੇਰੇ ਕੋਲ ਫਿਗਰਾਂ ਨਹੀਂ, ਮੈਂ ਇੱਕ ਅੰਦਾਜ਼ੇ ਦੇ ਤੌਰ 'ਤੇ ਕਹਿ ਰਿਹਾ, ਇਹ ਸਵਾਲ ਉੱਠੇਗਾ ਕਿ ਇੱਕ ਸੌ ਇਕਾਹਠ ਕਰੋੜ ਦੀ ਕਮਾਈ ਤੇ ਤਾਂ ਹੀ ਹੁੰਦੀ ਹੈ ਜੇ ਇੰਨਾ ਮਾਲ ਵੇਚਿਆ ਹੋਵੇ, ਤੇ ਇੰਨਾ ਮਾਲ ਤਾਂ ਹੀ ਵੇਚਿਆ ਜਾਂਦਾ ਜੇ ਘੱਟੋ ਘੱਟ ਇੱਕ ਸੌ ਚਾਲੀ ਕਰੋੜ ਦਾ ਖਰੀਦਿਆ ਵੀ ਹੋਵੇ। ਖਰੀਦਿਆ ਵਿਖਾਓ ਕਿੱਥੋਂ? ਇਹ ਵੀ ਮੁੱਦੇ ਉੱਠਣੇ ਆ, ਬਹੁਤ ਸਾਰੇ ਹੋਰ ਉੱਠਣੇ ਆ। ਇਹ ਵੀ ਮੁੱਦਾ ਉੱਠਣਾ ਕਿ ਇੱਥੋਂ ਖਰੜ ਤੋਂ ਇੱਕ ਅਕਾਲੀ ਉਮੀਦਵਾਰ ਜਿਹੜਾ ਅੱਜ ਕੱਲ੍ਹ ਭਾਜਪਾ 'ਚ ਸ਼ਾਮਲ ਹੋ ਗਿਆ, ਉਹਨੇ ਕਰੋੜਾਂ ਰੁਪਈਏ, ਪਤਾ ਨਹੀਂ ਦੋ ਕਰੋੜ ਤਿੰਨ ਕਰੋੜ ਕਿੰਨੇ ਆ, ਸਹੀ ਅਮਾਉਂਟ ਮੈਨੂੰ ਨਹੀਂ ਪਤਾ, ਕਾਹਦੇ ਲਈ ਦਿੱਤੇ? ਇਹ ਕਹਿੰਦੇ ਜੀ ਉਹ ਤਾਂ ਅਸੀਂ ਜਿਹੜੀ ਚੋਣ ਕਮਿਸ਼ਨ ਦੀ ਰਿਟਰਨ ਆ, ਐਫੀਡੇਵਿਟ ਉਹ 'ਚ ਭਰੇ ਆ ਕਿੰਨੇ ਪੈਸੇ ਆਏ ਆ। ਉਹ ਕਹਿੰਦੇ ਇੱਥੇ ਭਰੇ ਆ, ਇਨਕਮ ਟੈਕਸ ਦੀ ਰਿਟਰਨ 'ਚ ਭਰੇ ਜੇ, ਜਾਂਚ ਤਾਂ ਉੱਥੇ ਹੋਣੀ ਹੁੰਦੀ ਹੈ, ਚੋਣ ਕਮਿਸ਼ਨ ਕੋਲ ਤੇ ਆ ਗਏ ਚਲੇ ਗਏ, ਉਹ ਤਾਂ ਤੁਸੀਂ ਆਪਣੇ ਆਪ ਨੂੰ ਸੱਚੇ ਸਾਬਤ ਕਰਨ ਵਾਸਤੇ ਕਰਤਾ। ਫਿਰ ਤੋਂ ਤੁਰਦਿਆਂ ਤੁਰਦਿਆਂ ਜਿਹੜਾ ਹਿਮਾਚਲ ਪ੍ਰਦੇਸ਼ 'ਚ ਚਾਰ ਸੌ ਏਕੜ ਤੋਂ ਵੱਧ ਦਾ ਫਾਰਮ ਨਿਕਲਿਆ, ਜਿਹੜੀਆਂ ਪੁਰਾਣੀਆਂ ਕੰਪਨੀਆਂ ਡੁੱਬ ਚੁੱਕੀਆਂ ਸੀ, ਬੰਦ ਹੋ ਚੁੱਕੀਆਂ ਸੀ, ਬਿਕਰਮ ਸਿੰਘ ਦੇ ਮੰਤਰੀ ਬਣਦੇ ਸਾਰ ਇੱਕੋ ਸਾਲ ਦੇ ਅੰਦਰ ਅੰਦਰ ਵਿਕੀਆਂ ਕੰਪਨੀਆਂ ਮੁੜ ਖਰੀਦਣੀਆਂ ਸ਼ੁਰੂ ਹੋ ਗਈਆਂ। ਉਹ ਕਹਿੰਦਾ ਜੀ ਮੈਂ ਤੇ ਉਹਨਾਂ ਕੰਪਨੀਆਂ ਦੇ ਵਿੱਚ ਕੋਈ ਪਾਰਟਨਰ ਨਹੀਂ, ਮੈਂ ਉਹਦਾ ਮਾਲਕਾਂ 'ਚ ਮੇਰਾ ਨਾਂ ਨਹੀਂ। ਬਿਲਕੁਲ ਨਹੀਂ ਹੋਵੇਗਾ, ਪਰ ਹੈਗੀਆਂ ਤੇ ਇਸੇ ਪਰਿਵਾਰ ਦੀਆਂ। ਇਹ ਪਰਿਵਾਰ ਪਹਿਲਾਂ ਡੁੱਬਿਆ ਪਿਆ ਸੀ, ਪਰਿਵਾਰ ਕੋਲ ਇੰਨਾ ਪੈਸਾ ਇੱਕਦਮ ਕਿੱਥੋਂ ਆ ਗਿਆ? ਇਹ ਸਾਰੇ ਮੁੱਦੇ ਖੜ੍ਹੇ ਹੋਣੇ ਆ। ਜਦੋਂ ਇਹ ਮੁੱਦੇ ਖੜ੍ਹੇ ਹੋਣਗੇ, ਇਹ ਪੁੱਛਿਆ ਗਿਆ ਕਿ ਤੁਹਾਡੇ ਕੋਲ ਇੰਨਾ ਪੈਸਾ ਕਿੱਥੋਂ ਆਇਆ, ਇਹਦੇ ਨਾਲ ਹੀ ਫਿਰ ਦੂਸਰਾ ਮੁੱਦਾ ਜੁੜ ਜਾਣਾ। ਅਜਨਾਲੇ ਤੋਂ ਅਕਾਲੀ ਐਮ ਐਲ ਏ ਅਮਰਪਾਲ ਸਿੰਘ ਬੋਨੀ ਹੁੰਦਾ ਸੀ, ਉਹ ਐਮ ਐਲ ਏ ਵੀ ਸੀ ਤੇ ਅਕਾਲੀ ਸਰਕਾਰ 'ਚ ਚੀਫ ਪਾਰਲੀਮੈਂਟਰੀ ਸੈਕਟਰੀ ਵੀ ਸੀ। ਉਹਨੇ ਵੱਡੇ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਦੇ ਤੌਰ 'ਤੇ ਇੱਕ ਚਿੱਠੀ ਲਿਖੀ ਸੀ, ਡੈਮੀ ਅਫੀਸ਼ੀਅਲ, ਉਹ ਅਸਲ 'ਚ ਹੁੰਦੀ ਹੈ ਅਰਧ ਸਰਕਾਰੀ। ਉਹ ਚਿੱਠੀ ਉਹਨੇ ਨਿੱਜੀ ਤੌਰ 'ਤੇ ਨਹੀਂ, ਆਪਣੇ ਬਕਾਇਦਾ ਸਰਕਾਰੀ ਲੈਟਰ ਹੈਡ 'ਤੇ ਲਿਖ ਕੇ ਨੰਬਰ ਲਾ ਕੇ ਭੇਜੀ ਸੀ ਤੇ ਉਹ 'ਚ ਆਖਿਆ ਸੀ ਕਿ ਫਲਾਣੇ ਫਲਾਣੇ ਬੰਦੇ ਆਹ ਕਰਦੇ, ਡਰੱਗ ਸਮਗਲਿੰਗ ਕਰਦੇ, ਉਹਦੇ 'ਚ ਇਹਦਾ ਨਾਂ। ਬਾਦਲ ਸਾਹਿਬ ਚਾਹੁੰਦੇ ਤੇ ਉਸ ਵਕਤ ਪੜਤਾਲ ਕਰਾ ਕੇ ਚਿੱਠੀ ਖਤਮ ਕਰ ਦਿੰਦੇ, ਉਹਨਾਂ ਖਤਮ ਨਹੀਂ ਕੀਤੀ। ਉਹਨਾਂ ਨੇ ਵੀ ਮਾਮਲਾ ਲਟਕਦਾ ਰੱਖਿਆ ਕਿ ਆਪੇ ਕੱਲ੍ਹ ਨੂੰ ਕਿਤੇ ਵਰਤੋਂ 'ਚ ਆ ਸਕਦਾ। ਉਹ ਚਿੱਠੀ ਪਈ ਰਹੀ। ਜਦੋਂ ਉਹਦੇ ਅਮਰਪਾਲ ਸਿੰਘ ਬੋਨੀ ਜਿਹੜਾ ਅਕਾਲੀ ਐਮ ਐਲ ਏ ਸੀ, ਕਾਂਗਰਸੀ ਸਰਕਾਰ ਵੇਲੇ ਉਹਦੀ ਸਿਕਿਉਰਿਟੀ ਹਟਾਉਣ ਲੱਗੇ, ਉਹ ਅਦਾਲਤ ਤੋਂ ਚਲਾ ਗਿਆ। ਉਹਨੇ ਅਦਾਲਤ ਤੋਂ ਜਾ ਕੇ ਆਖਿਆ ਜੀ ਮੈਂ ਆਹ ਚਿੱਠੀ ਲਿਖੀ ਸੀ, ਉਹ ਚਿੱਠੀ ਦਾ ਕਰਕੇ ਮੈਨੂੰ ਅਕਾਲੀ ਲੀਡਰਸ਼ਿਪ ਤੋਂ ਵੀ ਖਤਰਾ ਤੇ ਨਸ਼ੇ ਤਸਕਰਾਂ ਤੋਂ ਵੀ, ਇਸ ਕਰਕੇ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਹੁਣ ਉਹ ਚਿੱਠੀ ਪਹਿਲਾਂ ਅਮਰਪਾਲ ਸਿੰਘ ਬੋਨੀ ਦਾ ਚੀਫ ਪਾਰਲੀਮੈਂਟਰੀ ਸੈਕਟਰੀ ਵਾਲਾ ਜਿਹੜਾ ਦਫ਼ਤਰ ਸੀ ਉਹਦੇ ਰਿਕਾਰਡ 'ਤੇ ਸੀ ਤੇ ਇੱਥੋਂ ਭੇਜੀ ਹੋਣ ਕਰਕੇ ਮੁੱਖ ਮੰਤਰੀ ਦਫ਼ਤਰ ਦੇ ਰਿਕਾਰਡ 'ਤੇ ਸੀ। ਹੁਣ ਹਾਈ ਕੋਰਟ ਦੇ ਰਿਕਾਰਡ 'ਤੇ ਵੀ ਚੜ੍ਹ ਚੁੱਕੀ ਹੈ। ਉਹ ਚਿੱਠੀ 'ਚ ਕਈ ਨਾਂ ਬੋਲਦੇ ਆ। ਇਹ ਸਾਰੇ ਮਾਮਲੇ ਅੱਜ ਉਹਦੀ ਪੇਸ਼ੀ ਸੀ। ਮੈਂ ਪੂਰੀ ਖਬਰ ਤਾਂ ਨਹੀਂ ਵੇਖ ਸਕਿਆ, ਪਰ ਇਹ ਮੈਨੂੰ ਪਤਾ ਲੱਗਾ ਕਿ ਜਨਵਰੀ ਦੇ ਪਹਿਲੇ ਹਫ਼ਤੇ ਦੀ ਫਿਰ ਤਰੀਕ ਪੈ ਗਈ ਹੈ। ਤਰੀਕਾਂ ਜੇ ਲੰਮੀਆਂ ਪੈਣਗੀਆਂ, ਇਹ ਮਾਮਲਾ ਐਡੀ ਛੇਤੀ ਫਟਾਫਟ ਤੇ ਮੁੱਕਣਾ ਨਹੀਂ। ਪਰ ਇਹ ਵੀ ਸਮਝਣਾ ਚਾਹੀਦਾ ਕਿ ਚੋ ਬਿਕਰਮ ਸਿੰਘ ਮਜੀਠੀਆ ਦਾ ਸਾਹ ਸੌਖਾ ਛੇਤੀ ਨਹੀਂ ਹੋਣਾ। ਜੇ ਇਹ ਸਾਬਤ ਹੋ ਗਿਆ ਕਿ ਇਹਦੇ ਕੋਲ ਦੌਲਤ ਬੇਹਿਸਾਬੀ ਹੈ, ਇਹਦੀ ਆਮਦਨ ਨਾਲੋਂ ਕਈ ਗੁਣਾ ਵੱਧ ਆ, ਤੇ ਫਿਰ ਇਹ ਮੁੱਦਾ ਜੁੜ ਜਾਣਾ ਕਿ ਜਿਹੜੀ ਕਈ ਗੁਣਾ ਵੱਧ ਆਮਦਨ ਹੈ ਆਈ ਕਿੱਥੋਂ, ਤੇ ਉਹ ਜਦ ਜੁੜਿਆ ਨਾਲ ਦੇ ਨਾਲ ਜਗਦੀਸ਼ ਭੋਲੇ ਵਾਲਾ ਪੁਰਾਣਾ ਕੇਸ, ਉਹ ਪੁਲਿਸ ਦਾ ਡੀ ਐਸ ਪੀ ਸੀ, ਨਸ਼ੇ ਤਸਕਰੀ ਕਰਦਾ ਫੜਿਆ ਗਿਆ ਸੀ।
ਉਹ ਸਾਰਾ ਜਦੋਂ ਨਾਲ ਜੁੜ ਗਿਆ, ਫਿਰ ਇਹ ਹੈ ਕਿ ਇਹਦੇ ਚੋਂ ਬਿਕਰਮ ਸਿੰਘ ਮਜੀਠੀਏ ਦਾ ਬਚ ਕੇ ਨਿਕਲ ਜਾਣਾ ਇੱਕ ਕਰਿਸ਼ਮਾ ਹੀ ਹੋਊ। ਉੱਦਾਂ ਅਕਾਲੀ ਲੀਡਰਸ਼ਿਪ ਵੀ ਅੱਜ ਕੱਲ੍ਹ ਉਹਦੇ ਪਿੱਛੇ ਕੋਈ ਨਹੀਂ ਜਾ ਰਹੀ। ਕਿਤੇ ਮਹੀਨੇ 'ਚ ਇੱਕ ਅੱਧਾ ਬਿਆਨ ਦੇ ਛੱਡਿਆ, ਕਿਤੇ ਥੋੜ੍ਹੇ ਚਿਰ ਬਾਅਦ ਪਰਿਵਾਰ ਦਾ ਇੱਕ ਜੀ ਜਾ ਕੇ ਮਿਲ ਆਇਆ, ਜਾਂ akali dal ਦਾ ਵਕੀਲ ਜਿਹੜਾ ਰੋਜ਼ ਪ੍ਰੈਸ ਕਾਨਫਰੰਸਾਂ ਕਰਦਾ, ਉਹ ਬਿਕਰਮ ਸਿੰਘ ਮਜੀਠੀਏ ਦੀ ਪੈਰਵੀ ਵਾਸਤੇ ਅਦਾਲਤ ਵਿੱਚ ਪੇਸ਼ ਹੋ ਗਿਆ। ਇਹ ਤੋਂ ਵੱਧ ਪਾਰਟੀ ਉਹਦੀ ਕੋਈ ਪੈਰਵੀ ਕਰ ਨਹੀਂ ਰਹੀ। ਸੋ ਮਜੀਠੀਆ ਇੱਕ ਕਿਸਮ ਦਾ ਇਸ ਵੇਲੇ ਆਪਣਾ ਕੇਸ ਇਕੱਲਾ ਲੜਦਾ ਪਿਆ। ਜਨਵਰੀ ਦੇ ਪਹਿਲੇ ਹਫ਼ਤੇ ਪਤਾ ਲੱਗੂਗਾ ਕਿ ਗੱਲ ਕਿੱਧਰ ਨੂੰ ਜਾਂਦੀ ਹੈ।
ਜੀ ਪੰਨੂ ਸਾਹਿਬ, ਪੰਜਾਬ ਦੇ ਗੁਆਂਢੀ ਸੂਬੇ ਹਰਿਆਣੇ ਦੀ ਗੱਲ ਕਰਦੇ ਹਾਂ ਤਾਂ ਉੱਥੇ ਇੱਕ ਪੇਪਰ ਸੋਲਵਿੰਗ ਗੈਂਗ ਫੜਿਆ ਗਿਆ। ਹਾਲਾਂਕਿ ਪਹਿਲਾਂ ਵੀ ਇਹੋ ਜਿਹੀਆਂ ਖਬਰਾਂ ਉੱਥੋਂ ਆਉਂਦੀਆਂ ਰਹੀਆਂ ਨੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸੱਤ ਅੱਠ ਸਾਲ ਪਹਿਲਾਂ ਤੱਕ ਅਸੀਂ ਕਦੇ ਸਾਲਵਰ ਲਫ਼ਜ਼ ਨਹੀਂ ਸੁਣਿਆ। ਜਦੋਂ ਪਹਿਲੀ ਵਾਰ ਆਇਆ ਤੇ ਫਿਰ ਅਸੀਂ ਪੁਣਛਾਣ ਕੀਤੀ ਕਿ ਸਾਲਵਰ ਕੀ ਹੁੰਦੇ ਆ। ਫਿਰ ਪਤਾ ਲੱਗਾ ਕਿ ਅੰਗਰੇਜ਼ੀ ਸਕੂਲਾਂ 'ਚ ਜਿਵੇਂ ਬੱਚਿਆਂ ਨੂੰ ਕਹਿੰਦੇ ਬੇਟਾ ਪੇਪਰ ਸਾਲਵ ਕਰ, ਬੇਟਾ ਕੁਐਸਚਨ ਸਾਲਵ ਕਰ, ਯਾਨੀ ਸਵਾਲ ਹੱਲ ਕਰ, ਜਿਹੜਾ ਸਾਨੂੰ ਪੰਜਾਬੀ 'ਚ ਕਹਿੰਦੇ ਸਵਾਲ ਹੱਲ ਕੀਤਾ ਕਿ ਨਹੀਂ ਕੀਤਾ, ਪੇਪਰ ਹੱਲ ਕੀਤਾ ਕਿ ਨਹੀਂ, ਉਹ ਪੇਪਰ ਸਾਲਵ ਬਣ ਗਿਆ। ਉਸ ਸਾਲਵ ਤੋਂ ਸਾਲਵਰ ਬਣ ਗਏ ਕਿ ਅਸਲੀ ਬੰਦੇ ਨਹੀਂ ਜਾਣਾ, ਉਹਦੀ ਥਾਂ ਦੇ ਉੱਤੇ ਨਕਲੀ ਬੰਦਾ ਕੋਈ ਬੈਠ ਜਾਏਗਾ, ਉਹ ਜਾ ਕੇ ਉਹਦੀ ਥਾਂ 'ਤੇ ਸਾਰਾ ਪੇਪਰ ਸਾਲਵ ਕਰਕੇ ਆ ਜਾਏਗਾ। ਕੰਮ ਇਹਨੇ ਕੀਤਾ ਹੋਊ, ਨਤੀਜਾ ਉਹਨੂੰ ਮਿਲੂ, ਇਹਨੂੰ ਪਹਿਲਾਂ ਐਡਵਾਂਸ ਹੀ ਪੈਸੇ ਮਿਲ ਜਾਣਗੇ ਕਿ ਇੰਨੇ ਹਜ਼ਾਰ ਚਾਹੀਦੇ। ਉਹ ਸਕੂਲਾਂ ਤੋਂ ਗੱਲ ਚੱਲੀ, ਫਿਰ ਕਾਲਜਾਂ ਤੱਕ ਗਏ, ਕਾਲਜਾਂ ਤੋਂ ਫਿਰ competitive exam P C S, I A S, Union Public Service Commission ਦੇ ਜਿਹੜੇ ਆ, ਜਾਂ ਯੂ ਜੀ ਸੀ ਨੀਟ ਪ੍ਰੀਖਿਆ, ਜਿਹੜੇ ਨੈਸ਼ਨਲ ਐਲੀਜੀਬਿਲਟੀ ਟੈਸਟ ਹੈ ਉਹਦੇ ਵਿੱਚ ਵੀ ਹੋਣ ਲੱਗ ਪਏ। ਇੱਕ ਮੌਕਾ ਤੇ ਇਹੋ ਜਿਹਾ ਆਇਆ ਸੀ ਜਦੋਂ ਦਸ ਬਾਰਾਂ ਮੁੰਡੇ ਫੜੇ ਗਏ ਹਰਿਆਣੇ ਦੇ ਗੁਰੂਗ੍ਰਾਮ ਤੋਂ, ਉਹਨਾਂ ਨੂੰ ਹਵਾਈ ਜਹਾਜ਼ ਦੇ ਉੱਤੇ ਚੜ੍ਹਾ ਕੇ ਪੁਣੇ ਭੇਜਿਆ ਗਿਆ ਸੀ। ਉੱਥੇ ਕੋਈ ਬਹੁਤ ਵੱਡਾ ਐਗਜ਼ਾਮ ਸੀਗਾ ਜਿਹਦੇ 'ਚ ਬੱਚਿਆਂ ਨੇ ਸ਼ਾਇਦ ਐਮ ਬੀ ਬੀ ਐਸ 'ਚ ਦਾਖਲੇ ਲੈਣੇ ਸੀ ਜਾਂ ਕੋਈ ਟੈਕਨੀਕਲ ਕੋਰਸਾਂ 'ਚ, ਅਤੇ ਉੱਥੇ ਪੇਪਰ ਸਾਲਵਰ ਜਿਹੜੇ ਉਹਨਾਂ ਦੀ ਥਾਂ 'ਤੇ ਜਾ ਕੇ ਪੇਪਰ ਦੇ ਕੇ ਆਉਣ, ਉਹ ਹਵਾਈ ਜਹਾਜ਼ ਦੀਆਂ ਫਲਾਈਟਾਂ 'ਤੇ ਭੇਜੇ ਗਏ ਅਤੇ ਫੜੇ ਗਏ। ਇਹ ਕੰਮ ਸ਼ੁਰੂ ਹੋਇਆ ਸੀ ਝਾਰਖੰਡ ਤੋਂ, ਫਿਰ ਇਹ ਆ ਗਿਆ ਹਰਿਆਣੇ ਦੇ ਨੂੰਹ 'ਚ, ਨੂੰਹ ਤੋਂ ਗੁਰੂਗ੍ਰਾਮ 'ਚ, ਗੁਰੂਗ੍ਰਾਮ ਤੋਂ ਇੱਥੇ ਆ ਗਿਆ ਸਾਡੇ ਮੋਹਾਲੀ ਵਿੱਚ ਵੀ। ਹੁਣ ਕੱਲ੍ਹ ਸੰਤਾਲੀ ਬੱਚੇ ਫੜੇ ਗਏ ਆ, ਮੁੰਡੇ ਕੁੜੀਆਂ, ਇਹ ਹਰਿਆਣੇ ਦੇ ਗੋਹਾਣਾ ਤੋਂ ਫੜੇ ਗਏ, ਅੰਬਾਲੇ ਦੇ ਲਾਗੇ ਹੀ ਆ ਟਾਊਨ, ਜਿਨ੍ਹਾਂ ਚੋਂ ਕੁਝ ਉਹ ਆ ਜਿਹੜੇ ਲੋੜਵੰਦ ਸੀ, ਆਪ ਕਰਨ ਜੋਗੇ ਕੱਖ ਨਹੀਂ, ਸਿੱਧਾ ਅਫਸਰ ਲੱਗਣਾ ਚਾਹੁੰਦੇ ਆ, ਅਤੇ ਕੁਝ ਉਹ ਆ ਜਿਨ੍ਹਾਂ ਨੇ ਆਖਿਆ ਇੰਨੇ ਲੱਖ ਦਿਓ ਤੁਹਾਡੀ ਥਾਂ 'ਤੇ ਪੇਪਰ ਅਸੀਂ ਕਰ ਦਿਆਂਗੇ। ਸਾਲਵਰ ਗੈਂਗ ਉਹ ਫੜਿਆ ਗਿਆ।
ਜੀ ਬਹੁਤ ਸ਼ੁਕਰੀਆ ਪੰਨੂ ਸਾਹਿਬ, ਤੁਸੀਂ ਜੁੜੇ, ਖਬਰਾਂ ਤੇ ਚਰਚਾ ਕੀਤੀ ਜੀ, ਧੰਨਵਾਦ।
ਜੀ। ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਨ ਦਾ ਵੇਲਾ ਹੋ ਚੱਲਿਆ ਜੀ। ਪ੍ਰੋਗਰਾਮ ਬਾਰੇ ਤੁਹਾਡੇ ਸੁਝਾਅ, ਟਿੱਪਣੀਆਂ ਦਾ ਸਾਨੂੰ ਇੰਤਜ਼ਾਰ ਰਹੇਗਾ। ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।